ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ Eagle Eyes24 ਤੇ ਮੈਂ ਤੁਹਾਡਾ ਆਪਣਾ ਤਾਰੀ ਲੋਧੀਪੁਰੀਆ। ਅੱਜ ਆਪਾਂ ਗੱਲ ਕਰਾਂਗੇ ਜਿਹੜੀ ਸੜਕ ਜਾਂਦੀ ਹੈ ਸਕੋਹਪੁਰ ਤੋਂ ਕਾਮੇ ਨੂੰ ਜਾਂਦੀ ਹੈਗੀ ਆ। ਇਹ ਸੜਕ ਦੇ ਵਿੱਚ ਪਿੰਡ ਲੋਧੀਪੁਰ, ਮੁਸਾਪੁਰ, ਨਾਲ ਲੱਗਦੇ ਪਿੰਡ ਕੰਮਾਮ ਅਤੇ ਨਾਲ ਹੀ ਪਿੰਡ ਅਮਰਗੜ੍ਹ, ਜਿਹੜੇ ਛੋਟੀਆਂ ਭੰਗਾਂ ਕਹਿੰਦੇ ਹਨ, ਅਤੇ ਮੰਗੂ ਵਾਲੇ ਨਾਲ ਕਹੀਆ ਨੂੰ ਇਹ ਸੜਕ ਨਿਕਲ ਜਾਂਦੀ ਹੈਗੀ ਆ। ਪਰੰਤੂ ਇਹ ਸੜਕ ਦੀ ਹਾਲਤ ਇੰਨੀ ਖਸਤਾ ਹੋ ਚੁੱਕੀ ਹੈ ਕਿ ਬਹੁਤ ਤਰਸਯੋਗ ਹਾਲਤ ਹੈਗੀ ਆ, ਕਿਉਂਕਿ ਇਹ ਜਿੱਥੇ ਮੈਂ ਖੜਾ ਹੈਗਾ ਇਸ ਵੇਲੇ, ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਦਿਖਾਇਆ ਜਾਵੇ ਵੀ ਜਿੱਥੇ ਖੜੇ ਹਾਂ ਅਸੀਂ, ਆਹ ਦੇਖੋ, ਇਹਦਾ ਜਿਹੜਾ ਬਰਮ ਹੈਗਾ ਆ, ਉਹ ਬਿਲਕੁਲ ਖਤਮ ਹੋ ਚੁੱਕਾ ਹੈ। ਔਰ ਇਹ ਜਿਹੜੀ ਜ਼ਮੀਨ ਹੈਗੀ ਹੈ, ਪੱਧਰੀ ਹੈਗੀ ਹੈ, ਜ਼ਮੀਨ ਤੋਂ ਜਿਹੜਾ ਟਿੱਬਾ ਹੈਗਾ ਘੱਟੋ ਘੱਟ 6 ਤੋਂ ਲੈ ਕੇ 8 ਫੁੱਟ ਉੱਚਾ ਹੈਗਾ ਆ, ਅਤੇ ਜਿੱਥੇ ਆਏ ਦਿਨ ਇੱਥੇ ਹਾਦਸੇ ਵਾਪਰਦੇ ਹਨ ਅਤੇ ਗੱਡੀ ਨਾਲ ਤੇ ਦੂਜੀ ਗੱਡੀ ਜੋ ਸਾਹਮਣੇ ਆਉਂਦੀ ਆ, ਉਹ ਪਾਸ ਨਹੀਂ ਹੋ ਸਕਦੀ ਹੈਗੀ। ਔਰ ਸਭ ਤੋਂ ਸਮੱਸਿਆ ਦੀ ਵੱਡੀ ਗੱਲ ਇਹ ਹੈ ਕਿ ਨਾਲ ਹੀ ਸੱਜਾ ਹੱਥ ਇੱਕ ਸ਼ਿਵਚੰਦ ਪਬਲਿਕ ਸਕੂਲ ਹੈ ਅਤੇ ਉੱਥੋਂ ਬੱਸਾਂ ਆਉਂਦੀਆਂ ਜਾਂਦੀਆਂ ਹਨ, ਜਿਹਦੇ ਵਿੱਚ ਬੱਚੇ ਬੈਠੇ ਹੁੰਦੇ ਹਨ ਅਤੇ ਡਰ ਰਹਿੰਦਾ ਹੈ ਕਿਤੇ ਕਿਤੇ ਕੋਈ ਵੱਡਾ ਹਾਦਸਾ ਨਾ ਵਾਪਰ ਜਾਵੇ। ਔਰ ਇਹਦੇ ਬਾਰੇ ਅੱਜ ਇੱਥੇ ਸਾਡੇ ਕੋਲ ਪਹੁੰਚੇ ਹੈਗੇ ਆ ਪਿੰਡ ਸਕੋਹਪੁਰ ਦੇ ਪਤਵੰਤੇ ਅਤੇ ਲੋਧੀਪੁਰ ਦੇ ਤੇ ਹੋਰ ਪਿੰਡਾਂ ਦੇ, ਵੱਖ-ਵੱਖ ਪਿੰਡਾਂ ਦੇ ਉੱਥੇ ਬੰਦੇ ਪਹੁੰਚੇ ਸਾਰੇ। ਆਪਾਂ ਇਹਨਾਂ ਨਾਲ ਗੱਲ ਕਰਾਂਗੇ, ਪੁੱਛਾਂਗੇ ਵੀ ਇਹ ਕੀ ਕਾਰਨ ਹੋਇਆ ਵੀ ਇਹ ਟਿੱਬਾ ਹਜੇ ਤੱਕ ਏਦਾਂ ਖੜਾ ਹੋਇਆ ਹੈਗਾ ਇਸ ਵੇਲੇ ਤੱਕ, ਵੀ ਟਿੱਬਾ ਹਜੇ ਤੱਕ ਚੱਕਿਆ ਨਹੀਂ ਗਿਆ ਹੈਗਾ। ਔਰ ਇਹਨਾਂ ਲੋਕਾਂ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈਗੀ ਆ ਵੀ ਇਸ ਟਿੱਬੇ ਨੂੰ ਜਲਦੀ ਚੱਕ ਕੇ ਬਰਾਬਰ ਕੀਤਾ ਜਾਵੇ ਅਤੇ ਆਉਣ ਵਾਲੇ ਹਾਦਸਿਆਂ ਤੋਂ ਬਚਿਆ ਜਾ ਸਕੇ। ਅਤੇ ਪਿਛਲੇ ਦਿਨੇ ਥੋੜੇ ਹਫ਼ਤਾ ਪਹਿਲਾਂ ਗੱਲ ਹੋਈ ਹੈਗੀ, ਇੱਕ ਪਰਿਵਾਰ ਦੇ ਮੈਂਬਰ ਜਾ ਰਹੇ ਸਨ ਕਾਮੇ ਵੱਲ ਨੂੰ ਅਤੇ ਉਹਨਾਂ ਦੀ ਗੱਡੀ ਤੇ ਪਲਟ ਗਈ ਤੇ ਬਹੁਤ ਵੱਡਾ ਹਾਦਸਾ ਹੋਣ ਤੋਂ ਬਚਿਆ ਹੈਗਾ ਅਤੇ ਕਿਸੇ ਟਾਈਮ ਵੀ ਇਸ ਟਿੱਬੇ ਦੇ ਉੱਪਰ ਅਣਹੋਣੀ ਘਟਨਾ ਵਾਪਰ ਸਕਦੀ ਆ। ਆਓ ਆਪਾਂ ਗੱਲ ਕਰਦੇ ਹਾਂ ਆਂਢ ਗੁਆਂਢ ਦੇ ਪਿੰਡਾਂ ਦੇ ਪਤਵੰਤਿਆਂ ਨਾਲ। ਤੁਸੀਂ ਦੇਖ ਰਹੇ ਹੋ ਕਿ ਇਹ ਸੜਕ ਦਾ ਜਿਹੜਾ ਸੱਜਾ ਪਾਸਾ ਹੈਗਾ ਆ, ਬਿਲਕੁਲ ਖਤਮ ਹੋ ਚੁੱਕਾ ਹੈ। ਔਰ ਆਹ ਦੇਖੋ, ਗੱਡੀ ਲੰਘ ਰਹੀ ਹੈ ਤੇ ਜਦੋਂ ਅੱਗੇ ਕੋਈ ਗੱਡੀ ਲੰਘਦੀ ਹੈ ਤਾਂ ਆਹ ਤੁਸੀਂ ਦੇਖ ਰਹੇ ਹੋ, ਮੋਟਰਸਾਈਕਲ ਦਾ ਲੰਘਣਾ ਵੀ ਮੁਸ਼ਕਲ ਹੋ ਜਾਂਦਾ ਹੈ। ਔਰ ਇਹ ਸੜਕ ਦੇ ਵਿੱਚ ਤੁਸੀਂ ਆਹ ਦੇਖੋ, ਸੜਕ ਦੇ ਵਿੱਚ ਕਿੰਨੀ ਹਾਲਤ ਹੈਗੀ ਆ, ਦੇਖੋ ਕਿੱਡਾ ਵੱਡਾ ਇਹਦੇ ਵਿੱਚ ਖੱਡਾ ਪਿਆ ਹੋਇਆ ਹੈ। ਔਰ ਇਹਦੇ ਵਿੱਚ ਕਈ ਵਾਰੀ ਜਦੋਂ ਗੱਡੀ ਪਾਸ ਹੁੰਦੀ ਹੈ ਤਾਂ ਗੱਡੀ ਪਲਟਣ ਦਾ ਬਹੁਤ ਜ਼ਿਆਦਾ ਡਰ ਰਹਿੰਦਾ ਹੈ ਤੇ ਇਹ ਖੱਡਾ ਸੜਕ ਨਾਲੋਂ ਘੱਟੋ ਘੱਟ 2-2.5 ਫੁੱਟ ਡੂੰਘਾ ਹੈ ਇਸ ਵੇਲੇ ਹੀ। ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨੀ ਸੜਕ ਦੀ ਜਿਹੜੀ ਹਾਲਤ ਹੈਗੀ ਹੈ, ਖਸਤਾ ਹੈ। ਨਾਮ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤਰਵੀਰ।
ਵੀਰੇ, ਵੀ ਤੁਹਾਡਾ ਪਿੰਡ ਸਕੋਹਪੁਰ ਹੈਗਾ ਆ ਔਰ ਤੁਹਾਡੇ ਪਿੰਡ ਦੀ ਜਿਹੜੀ ਇਹ ਟਿੱਬੀ ਦੇ ਵਿੱਚ ਸੜਕ ਜਿਹੜੀ ਬਣੀ ਹੋਈ ਆ, ਇੱਥੇ ਆਏ ਦਿਨ ਘਟਨਾਵਾਂ ਘਟ ਰਹੀਆਂ ਹੈਗੀਆਂ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਭਾਜੀ?
ਤਾਰੀ ਭਾਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਡੇ ਪਿੰਡ ਸਕੋਹਪੁਰ ਦੇ ਵਿੱਚ, ਆਪਾਂ ਦੋ ਪਿੰਡਾਂ ਦੇ ਵਿਚਾਲੇ ਖੜੇ ਆ, ਸਕੋਹਪੁਰ ਦੇ ਔਰ ਲੋਧੀਪੁਰ ਦੇ ਵਿੱਚ। ਸੋ ਦੋਹਾਂ ਪਿੰਡਾਂ ਦੇ ਪਤਵੰਤੇ ਆ ਜਿਹੜੇ ਅਹੁਦੇਦਾਰ ਸਾਹਿਬਾਨ ਆ, ਉਹ ਇੱਥੇ ਮੌਜੂਦ ਨੇ। ਸੋ ਤੁਹਾਡਾ ਧੰਨਵਾਦ ਕਰਦੇ ਆ, ਮੋਸਟ welcome ਆ ਤੁਹਾਡਾ ਤੇ ਤੁਹਾਡੇ ਚੈਨਲ ਦਾ, Eagle Eyes24 ਤੋਂ। ਤੁਹਾਡਾ ਜਿਹੜਾ ਚੈਨਲ ਆ ਨਾ, ਇਹਦਾ ਤਾਂ ਪਹਿਲਾਂ ਨਾਂ ਹੀ ਬਹੁਤ ਵਧੀਆ, ਕਿਉਂਕਿ ਬਾਜ ਵਾਲੀ ਅੱਖ ਆ ਜਿਹੜੀ, ਉਹ ਹਰੇਕ ਮਸਲੇ ਤੇ ਹੋਣੀ ਚਾਹੀਦੀ ਆ। ਸੋ ਇਸ ਲਈ ਵੀ ਤੁਹਾਡੇ ਚੈਨਲ ਦਾ ਤੇ ਤੁਹਾਡਾ, ਸਾਡੇ ਦੋਹਾਂ ਪਿੰਡਾਂ ਦੇ ਜਿੰਨੇ ਵੀ ਪਤਵੰਤੇ ਖੜੇ ਆ, ਉਹ ਧੰਨਵਾਦ ਖੜੇ ਆ ਤੇ ਧੰਨਵਾਦ ਕਰਦੇ ਆ ਤੁਹਾਡਾ। ਸੋ ਅੱਜ ਜਿਹੜੇ ਮਸਲੇ ਨੂੰ ਲੈ ਕੇ ਅਸੀਂ ਇੱਥੇ ਇਕੱਠੇ ਹੋਏ ਆ,
ਜੀ।
ਉਹ ਮਸਲਾ ਆ ਕਾਫੀ ਲੰਬੇ ਸਮੇਂ ਤੋਂ ਜਿਹੜਾ ਇੱਕ ਗੰਭੀਰ ਮਸਲਾ ਆ। ਇਹ ਜਿਹੜੇ ਰੋਡ ਦੇ ਉੱਤੇ ਇਸ ਵੇਲੇ ਆਪਾਂ ਇਕੱਤਰ ਹੋਏ ਆ, ਇਹ ਰੋਡ ਸਾਡੇ ਪਿੰਡ ਸਕੋਹਪੁਰ ਤੋਂ ਲੈ ਕੇ ਵੱਖ-ਵੱਖ ਪਿੰਡਾਂ ਤੇ, ਜਿਵੇਂ ਕਿ ਲੋਧੀਪੁਰ, ਮੂਸਾਪੁਰ, ਕਾਹਮਾ, ਖਟਕੜ ਕਲਾਂ, ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਰੋਡ ਪਿੰਡ ਨੂੰ ਨਿਕਲਦਾ, ਜੱਦੀ ਪਿੰਡ ਉਹਨਾਂ ਦੇ ਜਾਂਦਾ ਆ। ਲਿੰਕ ਰੋਡ ਆ, ਪੰਜਾਬ ਮੰਡੀ ਬੋਰਡ ਦੀ ਇਹ ਸੜਕ ਆ। ਸੋ ਇਸ ਰੋਡ ਦੇ ਉੱਤੇ ਕਾਫੀ ਲੰਬੇ ਸਮੇਂ ਤੋਂ ਇੱਕ ਜਿਹੜੀ ਸਮੱਸਿਆ ਆ, ਉਹ ਅਸੀਂ ਵੱਖ-ਵੱਖ ਸਮੇਂ ਤੇ ਇਹ ਮੁੱਦਾ ਚੱਕਿਆ ਆ ਕਿ ਇਸ ਰੋਡ ਦੇ ਉੱਤੇ ਇੱਕ ਰੈਂਪ ਬਣਦਾ ਆ। ਰੈਂਪ ਉਸ ਸਮੇਂ ਦਾ ਆ ਜਦੋਂ ਜ਼ਮੀਨ ਉੱਚੀ ਸੀ, ਸੜਕ ਨੀਵੀਂ ਸੀਗੀ, ਪਰ ਆਏ ਦਿਨ ਜਦੋਂ ਇੱਥੋਂ ਮਿੱਟੀ ਚੱਕ ਲਈ ਗਈ, ਸੜਕ ਉੱਚੀ ਹੋ ਗਈ, ਖੇਤ ਨੀਵੇਂ ਹੋ ਗਏ। ਹੁਣ ਇਸ ਰੂਟ ਦੇ ਉੱਤੇ ਇਹ ਜਿਹੜਾ ਰੈਂਪ ਆ ਨਾ, ਇਹ ਐਡਾ ਕੁ ਖਤਰਨਾਕ ਰੈਂਪ ਆ, ਕਿਉਂਕਿ ਖੇਤ ਨੀਵੇਂ ਹੋਣ ਦੇ ਕਾਰਨ ਕਰਕੇ ਇਹਦੇ ਜਿਹੜੀ ਮਿੱਟੀ ਆ, ਉਹ ਖੜ ਕੇ ਜਦੋਂ ਪਾਣੀ ਲਾਉਂਦੇ ਆ ਸਾਡੇ ਕਿਸਾਨ ਵੀਰ, ਤਾਂ ਉਹ ਮਿੱਟੀ ਖੇਤਾਂ ਵਿੱਚ ਡਿੱਗ ਪੈਂਦੀ ਆ। ਕੱਲਾ ਨਿਵੇਕਲਾ ਰੋਡ ਖੜਾ ਆ। ਆਹ 2 ਦਿਨ ਪਹਿਲਾਂ ਇੱਥੇ ਇੱਕ ਪਰਿਵਾਰ ਆਪਣੇ ਗੱਡੀ ਦੇ ਵਿੱਚ, ਕਾਰ ਦੇ ਵਿੱਚ ਜਾ ਰਿਹਾ ਸੀਗਾ। ਸੋ ਬਾਲ-ਬਾਲ ਬਚਿਆ ਆ, ਗੱਡੀ ਪਲਟਣ ਤੋਂ ਬਚ ਗਏ। ਛੋਟੇ ਬੱਚੇ ਸੀਗੇ, ਉਹ ਤਾਂ ਕੁਦਰਤੀ ਕਹਿ ਲਓ ਵੀ ਪਰਮਾਤਮਾ ਨੇ ਉਹ ਹਾਦਸਾ ਨਹੀਂ ਹੋਣ ਦਿੱਤਾ ਕਿ ਨਹੀਂ ਤਾਂ ਉਹ ਗੱਡੀ ਖੇਤ ਦੇ ਵਿੱਚ ਪਲਟ ਕੇ ਕੋਈ ਨਾ ਕੋਈ ਜਾਨੀ ਨੁਕਸਾਨ ਹੋ ਸਕਦਾ ਸੀਗਾ। ਇੱਥੇ ਤੁਹਾਨੂੰ ਦੱਸ ਦਈਏ ਕਿ ਸਾਡੇ ਇਸ ਰੋਡ ਦੇ ਉੱਤੇ ਲਾਗੇ ਇੱਥੋਂ ਜੇ ਕੈਮਰਾ ਤੁਸੀਂ ਮਾਰ ਸਕਦੇ ਆ ਤਾਂ ਸ਼ਿਵਚੰਦ ਪਬਲਿਕ ਸਕੂਲ ਦੇ ਸਾਡੇ ਮਨਜੀਤ ਸਿੰਘ ਜੀ ਧੂਰੀ, ਗੁਰਨੇਕ ਸਿੰਘ ਜੀ ਸਾਡੇ ਖੜੇ ਆ, ਬਲਿਹਾਰ ਸਿੰਘ ਜੀ, ਸਾਬਕਾ ਸਰਪੰਚ ਪਿਆਰਾ ਸਿੰਘ ਜੀ ਲੋਧੀਪੁਰ ਤੋਂ, ਆਪਣੇ ਸੁੱਖਾ ਗਰੇਵਾਲ ਜੀ, ਹੋਰ ਵੀ ਪੰਚ ਲੋਧੀਪੁਰ ਤੋਂ ਆਏ ਆ। ਜਿਹੜੇ ਸ਼ਿਵਚੰਦ ਸਕੂਲ ਦੀਆਂ ਜਿਹੜੀਆਂ ਬੱਸਾਂ ਆ, ਉਹ ਬੱਚੇ ਲੈ ਕੇ ਇੱਥੋਂ ਟਰੈਵਲ ਕਰਦੀਆਂ ਆ। ਸੋ ਕਿਤੇ ਨਾ ਕਿਤੇ ਜਦੋਂ ਮਤਲਬ ਇੱਕ ਸਿੰਗਲ ਵਹੀਕਲ ਲੰਘਦਾ ਆ, ਪਹਿਲਾਂ ਉਹਨੂੰ ਪਿੱਛੇ ਰੁਕਣਾ ਪੈਂਦਾ। ਜੇ ਕਿਤੇ ਡਬਲ ਵਹੀਕਲ ਕ੍ਰਾਸ ਕਰਨੇ ਹੋਣ ਤਾਂ ਬਹੁਤ ਮੁਸ਼ਕਲ ਆ, ਕ੍ਰਾਸ ਨਹੀਂ ਕਰਦੇ। ਇੱਕ ਵਹੀਕਲ ਨੂੰ ਪਹਿਲਾਂ, ਇੱਕ ਸਾਧਨ ਨੂੰ, ਇੱਕ ਕਨਵੈਂਸ ਨੂੰ ਰੁਕਣਾ ਪੈਂਦਾ ਆ ਤਾਂ ਕਿ ਇੱਥੇ ਕੋਈ ਜਾਨੀ ਨੁਕਸਾਨ ਨਾ ਹੋ ਜਾਵੇ। ਇਸ ਕਰਕੇ ਅੱਜ ਇਕੱਤਰ ਹੋਏ ਆ। ਸੋ ਸਰਕਾਰ ਦੇ ਧਿਆਨ ਦੇ ਵਿੱਚ ਇਹ ਲਿਆਉਣਾ ਚਾਹੁੰਦੇ ਆ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਆ, ਕਿਉਂਕਿ ਪੰਜਾਬ ਮੰਡੀ ਬੋਰਡ ਦਾ ਇਹ ਜਿਹੜਾ ਆ ਰੋਡ ਆ। ਇਹ ਚਾਹੁੰਦੇ ਆ ਕਿ ਇਹ ਜਿਹੜਾ ਆ ਰੈਂਪ ਆ, ਇਹਦਾ ਕੱਟ ਕਰਕੇ ਇਹਨੂੰ ਜਿਹੜੀ ਨਾਰਮਲ ਸੜਕ ਆ, ਉਹ ਖੇਤਾਂ ਦੇ ਬਰਾਬਰ ਆ, ਜਿਹੜਾ ਇਹਦਾ ਉਹ ਲੈਵਲ ਆ, ਉਹ ਕੀਤਾ ਜਾਵੇ। ਇਹਦੇ ਵਿੱਚ ਅਸੀਂ ਸਰਕਾਰ ਦਾ ਔਰ ਪ੍ਰਸ਼ਾਸਨ ਦਾ ਬਹੁਤ-ਬਹੁਤ ਰਿਣੀ ਹੋਵਾਂਗੇ। ਧੰਨਵਾਦ ਕਰਦੇ ਹਾਂ।
ਹਾਂਜੀ ਸਰਪੰਚ ਸਾਹਿਬ, ਅੱਜ ਆਪਾਂ ਇੱਥੇ ਟਿੱਬੀ ਦੇ ਉੱਪਰ ਇਕੱਠੇ ਹੋਏ ਸਕੂਲ ਵਾਲੀ ਉੱਪਰ, ਵੀ ਜਿਹੜੀ ਟਿੱਬੀ ਬਣੀ ਹੋਈ ਸੜਕ ਦੇ ਉੱਪਰ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਇਹਦੇ ਵਿੱਚ ਇਹ ਕਹਿਣਾ ਆ, ਕੋਈ 30-40 ਸਾਲ ਤੋਂ ਇਹ ਸੜਕ ਬਣੀ ਸੀ, ਜਦੋਂ ਖੇਤਾਂ ਦੇ ਬਰਾਬਰ ਸੀ ਇਹ ਸੜਕ।
ਜੀ।
ਉਦੋਂ ਖੇਤ ਬਰਾਬਰ ਸੀ, ਉੱਚੇ ਸੀਗੇ। ਸਾਨੂੰ ਵੀ 40 ਸਾਲ ਹੋ ਗਏ ਜਦ ਦੀ ਸੜਕ ਬਣੀ ਆ। ਤਾਂ ਕੋਈ ਇਹ ਤਿੰਨਾਂ ਖੇਤਾਂ ਦਾ ਪੈਂਦਾ ਏਰੀਆ। ਇਹ ਲਿੰਕ ਰੋਡ ਹੈਗਾ ਸਕੋਹਪੁਰ ਤੋਂ ਮੂਸਾਪੁਰ, ਕਾਹਮਾ, ਖਟਕੜਾਂ ਜਾ ਨਿਕਲਦੀ ਆ। ਇਹਦੀ ਐਨੀ ਆ, ਦੋ ਤਿੰਨ ਅੱਗੇ ਹਾਦਸੇ ਹੋਏ ਆ। ਪਰਸੋਂ ਵੀ ਹਜੇ ਗਿੱਡੀ ਕਾਰ ਉਹ ਟਰੈਕਟਰ ਨਾਲ ਗੁਆਂਢੀਆਂ ਨੇ ਕੱਢੀ ਆ। ਤੇ ਇਸ ਬਾਰੇ ਅਸੀਂ ਇਹੀ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਲਦੀ ਜਲਦੀ ਬਣਾਈ ਜਾਵੇ, ਤਾਂ ਇੱਥੇ ਹਾਦਸੇ ਬਹੁਤ ਹੁੰਦੇ ਆ। ਅਸੀਂ ਅੱਗੇ ਮਤੇ ਵੀ ਲਿਖ ਕੇ ਦੇ ਚੁੱਕੇ ਆਪਣੇ ਮੰਡੀ ਬੋਰਡ ਨੂੰ, ਤਾਂ ਹਜੇ ਤੱਕ ਇਹਦਾ ਨਹੀਂ ਕੇਅਰ ਹੋਇਆ। ਇਸ ਕਾਰਨ ਨੂੰ ਇਹੀ ਬੇਨਤੀ ਸਾਡੇ ਦੋਹਾਂ ਚੌਹਾਂ ਪਿੰਡਾਂ ਨੂੰ ਵੀ ਜਲਦੀ ਤੋਂ ਜਲਦੀ ਇਹਦੀ ਕੱਟ ਕਰਕੇ, ਇਹਦੀ ਰੋਡ ਚੁਕਾ ਕੇ ਲੈਵਲ ਦੇ ਖੇਤਾਂ ਦੇ ਬਰਾਬਰ ਕੀਤੀ ਜਾਵੇ। ਤਿੰਨਾਂ ਖੇਤਾਂ ਦੇ ਏਰੀਆ ਪੈਂਦਾ।
ਸਰਪੰਚ ਸਾਹਿਬ, ਤੁਸੀਂ ਲੋਧੀਪੁਰ ਦੀ ਪੰਚੀ ਸਰਪੰਚੀ ਕਾਫੀ ਸਾਲਾਂ ਤੋਂ ਕਰਦੇ ਆ ਰਹੇ ਹੈਗੇ ਆ।
ਹਾਂਜੀ।
ਵੀ ਆਪਣੇ ਪਿੰਡਾਂ ਵੱਲੋਂ ਕੋਈ ਮੈਮੋਰੈਂਡਮ ਪਹਿਲਾਂ ਕਿੰਨੇ ਸਾਲ ਬਾਅਦ ਦਿੱਤਾ ਸੀ ਇਹਨੂੰ?
ਅਸੀਂ 2 ਸਾਲ ਪਹਿਲਾਂ।
ਮੰਡੀ ਬੋਰਡ ਨਾਲ ਕੋਈ ਗੱਲ ਹੋਈ, ਕਿੰਨਾ? 2 ਸਾਲ ਪਹਿਲਾਂ ਦਿੱਤਾ ਸੀਗਾ। ਤੇ ਉਹਦੇ ਉੱਪਰ ਕੋਈ ਕਾਰਵਾਈ ਹੋਈ ਨਹੀਂ ਅਜੇ ਤੱਕ?
ਨਹੀਂ ਹੋਈ, ਨਹੀਂ।
ਠੀਕ ਹੈ।
ਫਤਿਹ। ਮੈਂ ਮੌਜੂਦਾ ਪੰਚ ਲੋਧੀਪੁਰ ਜਗਜੀਤ ਰਾਮ ਜੀ।
ਹਾਂ।
ਮੈਂ ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਜਿਉਂ-ਜਿਉਂ ਮੌਸਮ ਗਾਂਹ ਗਾਂਹ ਧੁੰਦ ਆ ਰਿਹਾ, ਕਿਉਂਕਿ ਮੈਂ ਵੀ ਆਪਣੇ ਟਰਾਂਸਪੋਰਟ ਪਾਈ ਹੋਈ ਆ, ਕਿਉਂਕਿ ਜਿਸ ਵੇਲੇ ਮੈਂ ਦੇਖਦਾ ਕੁਛ ਮੂਹਰੇ ਨਹੀਂ ਦਿਸ ਰਿਹਾ, ਇਸ ਕਰਕੇ ਐਕਸੀਡੈਂਟ ਹੋਣ ਦਾ ਜ਼ਿਆਦਾ ਜ਼ਿਆਦਾ ਬਹੁਤ ਖਦਸ਼ਾ ਬਣਿਆ ਰਹਿੰਦਾ ਹੈ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਹ ਜੋ ਟਿੱਬੀ ਆ, ਇਹਨੂੰ ਚੱਕ ਕੇ ਇੱਕੋ ਜਿਹੀ ਕੀਤੀ ਜਾਵੇ, ਤਾਂ ਜੋ ਕਿ ਲੋਕਾਂ ਨੂੰ ਆਉਣ ਜਾਣ ਨੂੰ, ਰਾਹਗੀਰਾਂ ਨੂੰ ਬਹੁਤ ਵਧੀਆ ਆਸਾਨੀ ਨਾਲ ਲੰਘਿਆ ਜਾ ਸਕੇ। ਤੇ ਜਿਵੇਂ ਕਿ ਪੰਚ ਦਲਵੀਰ ਰਾਮ, ਹਰਦੀਪ ਕੁਮਾਰ ਜੀ, ਸਾਬਕਾ ਸਰਪੰਚ ਪਿਆਰੇ ਲਾਲ ਤੇ ਮੌਜੂਦਾ ਪੰਚ ਪਿਆਰੇ ਲਾਲ ਤੇ ਸਮਾਜ ਸੇਵੀ ਕੇਵਲ ਰਾਮ, ਅਸੀਂ ਪ੍ਰਸ਼ਾਸਨ ਅੱਗੇ ਸਾਰੇ ਪਿੰਡ ਵੱਲੋਂ, ਲੋਧੀਪੁਰ ਵੱਲੋਂ ਇਹੀ ਮੰਗ ਕਰਦੇ ਹਾਂ ਕਿ ਇਹ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ ਤੇ ਇਹਦਾ ਜੋ ਰੈਂਪ ਆ, ਇਹਨੂੰ ਜਲਦ ਤੋਂ ਜਲਦ ਉਠਾਇਆ ਜਾਵੇ ਇੱਥੋਂ। ਅਸੀਂ Eagle Eyes24 ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡਾ ਮੁੱਦਾ ਚੁੱਕ ਰਹੇ ਆ। ਅਸੀਂ ਆਪਣੇ ਫੇਰ ਦੁਬਾਰਾ ਤੀ ਪਿੰਡ ਵੱਲੋਂ, ਆਪਣੇ ਪੰਚਾਂ ਵੱਲੋਂ ਫੇਰ ਤਾਰੀ ਲੋਧੀਪੁਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂ, ਗੁਰਨੇਕ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਰੇ ਭਾ, ਕਿੱਦਾਂ, ਠੀਕ ਹੈ ਜੀ?
ਵਧੀਆ ਵੀਰੇ। ਵੀ ਅੱਜ ਆਪਾਂ ਇੱਥੇ ਤੁਹਾਡੇ ਪਿੰਡ ਟਿੱਬੀ ਤੇ ਪਹੁੰਚੇ ਅੱਜ ਆਪਾਂ ਇੱਥੇ। ਵੀ ਇੱਥੇ ਆਉਂਦੇ ਜਾਂਦੇ ਰਾਹ ਜਿੱਦਾਂ ਗੱਡੀਆਂ ਦੋ ਲੰਘਦੀਆਂ, ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਕਾਫੀ ਲੰਬੇ। ਤੁਹਾਡਾ ਘਰ ਵੀ ਸਾਡੇ ਕੋਲ ਹੀ ਹੈਗਾ। ਤੇ ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ ਭਾਜੀ?
ਇਹ ਤਾਂ ਬਹੁਤ ਵੱਡੀ ਦਿੱਕਤ ਆ।
ਜੀ।
ਇੱਕ ਵਾਰੀ ਨਹੀਂ, ਕਈ ਵਾਰ ਟਰੈਕਟਰ ਟਰਾਲੀਆਂ ਲੋਕਾਂ ਦੇ ਡਿੱਗੇ ਆ, ਮੋਟਰਸਾਈਕਲ ਕਈ ਵਾਰ ਡਿੱਗੇ ਆ। ਇੱਕ ਵਾਰੀ ਪਟਵਾਰੀ ਸਾਹਿਬ ਇੱਥੇ ਡਿੱਗ ਪਿਆ ਸਾਡੇ, ਮਾੜਾ ਜਿਹਾ ਧੁੰਦ ਪਈ ਹੋਈ ਸੀ, ਉਹ ਵੀ ਦੋਨਾਂ ਚ ਡਿੱਗ ਪਿਆ ਵਿਚਾਰਾ, ਸਾਰੀ ਰਾਤ ਦਾ ਸਕੂਟਰ ਇੱਥੇ ਪਿਆ ਰਿਹਾ।
ਜੀ।
ਸਾਡੇ ਘਰ ਗਿਆ, ਕਹਿੰਦਾ ਮੇਰਾ ਤਾਂ ਸਕੂਟਰ ਉੱਥੇ ਡਿੱਗ ਪਿਆ। ਸਾਡੇ ਕੋਲ ਰਾਤ ਰਿਹਾ, ਸਵੇਰ ਨੂੰ ਅਸੀਂ ਆ ਕੇ ਉਹਦਾ ਸਕੂਟਰ ਇੱਥੋਂ ਚੱਕਿਆ।
ਜੀ।
ਹੁਣ ਵੀ ਇੱਕ ਦਿਨ ਗੱਡੀ ਇੱਥੇ ਡਿੱਗੀ। ਇਹਦੀ ਥੋੜ੍ਹੀ ਜਿਹੀ ਜ਼ਿਆਦਾ ਦਿੱਕਤ ਆ। ਚਲੋ ਹਜੇ ਤਾਂ ਚਲੋ ਮਾੜਾ ਮੋਟਾ ਅਗਲੇ ਸਕੂਟਰ ਦਾ ਨੁਕਸਾਨ ਹੁੰਦਾ, ਜਿੱਦਣ ਕੋਈ ਜਾਨੀ ਨੁਕਸਾਨ ਹੋ ਜਾਣਾ, ਬਹੁਤ ਬੜੀ ਮੁਸ਼ਕਲ ਖੜ੍ਹ ਜਾਣੀ ਆ। ਇਹਨੂੰ ਜਲਦ ਤੋਂ ਜਲਦ ਇਸ ਰੈਂਪ ਨੂੰ ਚੱਕਿਆ ਜਾਵੇ।
ਜੀ।
ਤਰਪਾ ਤੇਰਾ ਔਰ ਤੇਰੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਇਸ ਸਮੱਸਿਆ ਬਾਰੇ ਮੰਡੀ ਬੋਰਡ ਦੇ ਐਕਸੀਅਨ ਗੌਰਵ ਭੱਟੀ ਸਾਹਿਬ ਹੋਰਾਂ ਨਾਲ ਗੱਲ ਹੋਈ ਅਤੇ ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਜੇਕਰ ਗ੍ਰਾਮ ਪੰਚਾਇਤ ਸਕੋਹਪੁਰ ਦੀ ਪੰਚਾਇਤ ਉਹਨਾਂ ਨੂੰ ਲਿਖਤੀ ਮਤਾ ਦਿੰਦੀ ਹੈ ਤਾਂ ਉਹ ਇਸ ਸਮੱਸਿਆ ਨੂੰ ਜਲਦੀ ਹੀ ਹੱਲ ਕਰਨਗੇ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।